ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਕਾਹਨ ਸਿੰਘ ਵਾਲਾ, ਜ਼ਿਲ੍ਹਾ ਪੈਂਦਾ ਇਹਨੂੰ ਮੋਗਾ, ਤਹਿਸੀਲ ਪੈਂਦੀ ਆ ਮੋਗਾ ਹੀ। ਮੋਗੇ ਤੋਂ ਤਲਵੰਡੀ ਭਾਈ ਵਾਲੇ ਰੋਡ ਤੇ, ਮੋਗਾ ਫਿਰੋਜ਼ਪੁਰ ਰੋਡ ਤੇ ਬਾਈ ਦਾ ਪਿੰਡ ਆ। ਮੇਨ ਰੋਡ ਤੋਂ ਮਸਾਂ ਅੱਧਾ ਕੁ ਕਿਲੋਮੀਟਰ ਪਾਸੇ ਅੱਠਵਾਂ ਪਿੰਡ ਆ, ਕਿਲੋਮੀਟਰ ਵੱਧ ਤੋਂ ਵੱਧ। ਇੱਕ ਪਾਸੇ ਜੋਗੇ ਵਾਲਾ ਪਿੰਡ, ਇੱਕ ਪਾਸੇ ਕਾਹਨ ਸਿੰਘ ਵਾਲਾ ਪਿੰਡ ਆ। ਡਗਰੂ ਵਾਲਾ ਪੁਲ ਲੰਘਣ ਸਾਰ ਅੱਗੇ ਪਿੰਡ ਆਉਂਦਾ। ਤੇ ਜੇ ਤਲਵੰਡੀ ਭਾਈ ਵਾਲੇ ਸ਼ਹਿਰ ਵਾਲੇ ਪਾਸੋਂ ਆਉਣੇ ਆ ਤਾਂ ਟੋਲ ਪਲਾਜ਼ਾ ਲੰਘ ਕੇ ਅੱਗੇ ਪਿੰਡ ਆ ਜਾਂਦਾ ਕਾਹਨ ਸਿੰਘ ਵਾਲਾ। ਇੱਕ ਸਾਈਡ ਕਾਹਨ ਸਿੰਘ ਵਾਲਾ, ਇੱਕ ਸਾਈਡ ਜੋਗੇ ਵਾਲਾ। ਅੱਜ ਦੀ ਵੀਡੀਓ ਦੇ ਵਿੱਚ ਦੋ ਜਾਨਵਰ ਵਿਖਾਉਣੇ ਆ, ਦੋਵੇਂ ਜਾਨਵਰ ਸੋਹਣੇ ਆ, ਬਰੀਡ ਵਾਲੇ ਆ। ਇੱਕ ਬਹੁਤ ਚੰਗੀ ਪਹਿਲਣ ਵੱਛੀ ਤਾਜੀ ਸੂਈ ਸਵਾਈ, ਬੱਚਾ ਇਹਦਾ ਉਹ ਖੜਾ, ਚੰਗੇ ਹੀ ਦੁੱਧ ਵਾਲੀ ਆ, ਤੇ ਇੱਕ ਗੱਭਣ ਤਿਆਰ। ਮੁੱਲ ਹੋਣਗੇ ਨਿੱਕੇ ਨਿੱਕੇ, ਵਹਿੜਾਂ ਚੰਗੀਆਂ ਵੱਡੀਆਂ ਜਾਨ ਵਾਲੀਆਂ ਚੰਗੇ ਦੁੱਧ ਵਾਲੀਆਂ। ਇਨਫੋਰਮੇਸ਼ਨ ਲੈ ਦਿੰਨਾ, ਪੁੱਛ ਲੈਣੀ ਕਿੰਨਾ ਦੁੱਧ ਕਿੰਨਾ ਮੁੱਲ, ਸਾਰੀ ਬਣਦੀ ਜਾਣਕਾਰੀ ਲੈ ਦਿੰਨਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਂ ਦੱਸ ਦਈਏ ਜੀ।
ਨਾਮ ਸੁਖਚੈਨ ਸਿੰਘ ਜੀ, ਪਿੰਡ ਕਾਹਨ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਫੋਨ ਨੰਬਰ ਦੱਸ ਦਈਏ।
ਇਕਿਆਸੀ ਨੌ ਅਠਾਹਠ ਸਤਾਹਠ ਸੱਤ ਬਾਨਵੇਂ।
ਇੱਕ ਵਾਰੀ ਫੇਰ ਦੱਸ ਦਈਏ।
ਇਕਿਆਸੀ ਨੌ ਅਠਾਹਠ ਸਤਾਹਠ ਸੱਤ ਬਾਨਵੇਂ।
ਦੋ ਜਾਨਵਰ ਕਿਹੜੇ ਪਾਸੋਂ ਲੱਗੀ?
ਹਾਂਜੀ, ਦੋ ਆ ਬਾਈ ਜੀ। ਬਹੁਤ ਜਿੱਧਰੋਂ ਮਰਜ਼ੀ ਲੱਗ ਜਾ ਬਾਈ। ਆ ਵੀ
ਸੂਈ ਤੋਂ ਲੱਗ ਜਾਓ।
ਪਹਿਲਾ ਸੂਆ ਬਾਈ ਇਹ।
ਪਲੂਣ ਵੱਛੀ।
ਹਾਂਜੀ, ਛੇ ਦੰਦ ਆ, ਛਿੱਕ ਦੇ ਦੰਦ ਚੱਕਦੀ ਆ, ਕੰਨਾਂ ਵਾਲੇ ਦੰਦ ਖੜੇ ਆ ਬਾਈ ਇਹਦੇ।
ਠੀਕ ਆ।
ਹਾਂਜੀ, ਸਮਾਂ ਸੂਈ ਨੂੰ ਬਾਈ ਹੋ ਗਏ ਹੋਣੇ ਬਾਰਾਂ ਤੇਰਾਂ ਦਿਨ, ਜਾਣੀ ਦੀ ਮੈਲੇ ਲੱਗੀ ਵੀ ਆ।
ਸਮਾਂ ਸੂਈ ਨੂੰ ਜਿਹੜਾ ਦੁੱਧ ਚੋ ਲੈਣਾ।
ਬਾਈ ਦੁੱਧ ਤਾਂ ਇਹ ਥੱਲੇ ਆ ਸਤਾਰਾਂ ਕਿਲੋ, ਸੋਲਾਂ ਕਿਲੋ ਮੰਨ ਕੇ ਜਿਹੜਾ ਮਰਜ਼ੀ ਆ ਜੇ, ਪੰਦਰਾਂ ਸੋਲਾਂ ਮੰਨ ਕੇ ਜਿਹੜਾ ਮਰਜ਼ੀ ਆ ਜੇ ਬਾਈ।
ਸਹੀ ਆ।
ਮੰਨ ਲਾ ਵਿਖਾਵਾ ਤਾਂ ਭਲਾ ਵੀਹ ਦਾ ਕਰਾਵਾ, ਇੰਨਾ ਚੰਗਾ ਲੱਗਾ ਚੋਣ ਚੂਣ।
ਠੀਕ ਹੈ।
ਤੇ ਬਾਕੀ ਆਪਣੇ ਕੋਲੇ ਆਈ ਆ ਬਾਈ ਕੱਲ, ਆਪਣੇ ਕੋਲੇ ਪੰਜ ਚਾਰ ਦਿਨ ਖੜ ਗਈ, ਆਪਾਂ ਮੰਨ ਲਾ ਅਠਾਰਾਂ ਕਿਲੋ ਦੁੱਧ ਵੱਛੀ ਥੱਲੋਂ ਚਵਾ ਦਾਂਗੇ।
ਹੂੰ
ਉਹ ਖਾਣ ਪੀਣ ਨੂੰ ਆ ਵੇਲਾ ਬਾਈ ਤੇਰੇ ਸਾਹਮਣੇ ਖੁਰਲੀ ਚੱਕੀ ਪਈ ਆ, ਖਾਣ ਪੀਣ ਨੂੰ ਬਹੁਤ ਤਗੜੀ ਆ।
ਸਹੀ ਆ। ਕੱਢੀਏ ਬਾਹਰ। ਦੋਸਤੋ, ਖਾਣ ਪੀਣ ਦੀ ਬਾਈ ਕਹਿੰਦਾ ਖੁੱਲੀ ਆ, ਵੇਖ ਲਓ ਇੱਧਰ ਤਾਂ ਜੇ ਪੱਠੇ ਜੇ ਦੀਂਦੇ ਤੇ ਇਹਦੇ ਤਾਂ ਖੁਰਨੀ ਜਮਾ ਰੰਬੜੀ ਪਈ ਆ। ਤੇ ਸਹੀ ਮੈਨੇ ਪਸ਼ੂ ਦੁੱਧ ਤੁਹਾਨੂੰ ਵੀ ਪਤਾ ਉਹੀ ਦਿੰਦਾ ਜਿਹੜਾ ਪਸ਼ੂ ਖਾਣ ਪੀਣ ਦਾ ਖੁੱਲਾ ਹੋਵੇ। ਜੇ ਹੁਣ ਉਧਰੋਂ ਜਿਹਨੇ ਵਹਿੜ ਲਈ, ਵਹਿੜ ਸੂਈ ਹੋਵੇ ਤੇ ਮੂਹਰੇ ਕੜਾਈਆ ਲੇਟੀ ਦਾ ਧਰ ਦੇ ਅਗਲਾ, ਤੇ ਵੱਛੀ ਮੂੰਹ ਜਾਂ ਮਾਰੀ ਜਾਵੇ, ਉਹਨੂੰ ਖਾਵੇ ਹੀ ਨਾ, ਫੇਰ ਦੁੱਧ ਕਾਹਦਾ ਦੇਣਾ? ਖਾਣ ਪੀਣ ਦੀ ਖੁੱਲੀ ਆ। ਬਾਈ ਕਹਿੰਦਾ ਆਪਾਂ ਚਾਰਾਂ ਕੁ ਦਿਨਾਂ 'ਚ ਅਠਾਰਾਂ ਕਿਲੋ ਚਵਾ ਦਿਆਂਗੇ, ਸਤਾਰਾਂ ਕਿਲੋ ਤਾਂ ਹੁਣ ਵੀ ਤਿਆਰ ਹੈ। ਸੋਲਾਂ ਮੰਨ ਕੇ ਕੋਈ ਵੀ ਆ ਜੇ, ਨਿਕਲੂ ਸਤਾਰਾਂ ਕੰਡੇ ਵਾਲਾ। ਦੋ ਟਾਈਮ, ਚਾਰ ਟਾਈਮ, ਭਾਵੇਂ ਦਸ ਟਾਈਮ ਚੋ ਕੇ ਲੈ ਜਾਓ। ਵੀਡੀਓ ਬਣਾ ਰਿਹਾ ਬਾਰਾਂ ਕੁ ਵਜੇ, ਮੀਂਹ ਪੈ ਰਿਹਾ। ਇਦੂ ਪਹਿਲਾਂ ਤਾਂ ਫੁੱਲ ਹੀ ਮੀਂਹ ਪੈ ਰਿਹਾ ਸੀਗਾ, ਹੁਣ ਥੋੜਾ ਜਿਹਾ ਹਜੇ ਰੱਬ ਦਬਿਆ, ਰੱਬ ਕਹਿੰਦਾ ਵੀਡੀਓ ਬਣਾ ਲਓ, ਤੇ ਥੋੜਾ ਜਿਹਾ ਘਟਿਆ। ਨਹੀਂ ਪਹਿਲਾਂ ਤਾਂ ਮੋਟੀਆਂ ਮੋਟੀ ਕਣੀ ਠਾਹ ਠੱਪਾ ਫੁੱਲ ਚੱਲੀ ਜਾਂਦਾ ਸੀਗਾ।
ਪਹਿਲਣ ਵੱਛੀ ਛਿੱਗੀ, ਛੇ ਦੰਦ, ਸਤਾਰਾਂ ਕਿਲੋ ਦੁੱਧ ਕੰਡੇ ਦੇ, ਦੋ ਟਾਈਮ, ਚਾਰ ਟਾਈਮ, ਦਸ ਟਾਈਮ ਚੋ ਕੇ ਲੈ ਜੇ ਅਗਲਾ। ਚਾਰਾਂ ਕੁ ਦਿਨਾਂ ਨੂੰ ਬਾਈ ਕਹਿੰਦਾ ਦੁੱਧ ਹੋਰ ਵਧਾ ਵੀ ਦੇਊ ਇਦੂ, ਕਿਉਂਕਿ ਮੈਲੇ ਤੋਂ ਚੱਲ ਪਈ ਆ। ਥਣ ਸੋਹਣੇ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਗੈਪ 'ਚ ਲੱਗੇ ਹੋਏ ਆ। ਬਾਕੀ ਸਮਾਂ ਜ਼ਰੂਰ ਨੋਟ ਕਰ ਲਿਓ, ਬਾਰਾਂ ਕੁ ਵਜੇ ਦੇ ਆਸੇ-ਪਾਸੇ ਵੀਡੀਓ ਬਣਾ ਰਹੇ ਆ, ਸ਼ਾਮਾਂ ਦੀ ਚਵਾਈ 'ਚ ਦਿਨ ਪਿਆ ਸਾਰਾ ਹੀ।
ਸਮਾਂ ਮਾੜਾ ਜਿਹਾ ਬਾਈ ਬਣ ਕੇ ਵਿਖਾ ਦੇ ਯਾਰ, ਕਈ ਵਾਰੀ ਹੁੰਦਾ ਅਗਲੇ ਨੂੰ ਵੀ।
ਲਓ ਜੀ, ਇੱਕ ਵੱਜ ਗਿਆ ਪੂਰਾ ਤੇ ਸ਼ਾਮ ਦੀ ਚਵਾਈ 'ਚ ਪੰਜ ਘੰਟੇ ਪਏ ਆ। ਆ ਤਾਂ ਮੈਂ ਬਾਰਾਂ ਕੁ ਵਜੇ ਦੇ ਆਸੇ-ਪਾਸੇ ਗਿਆ ਸੀ, ਮੀਂਹ ਜ਼ਿਆਦਾ ਹੀ, ਅੰਦਰ ਬਹਿ ਗਏ ਕਿ ਮੀਂਹ ਪੂਰਾ ਘਟ ਜੇ, ਤੇ ਇੱਕ ਵੱਜ ਗਿਆ। ਕਿੰਨੇ ਦੇ ਬਾਈ ਜਾਇਜ਼ ਭਾਅ ਦੇਣ ਲੈਣ ਵਾਲੀ ਗੱਲ?
ਬਾਈ ਯਾਰ ਜਿਹਦਾ ਮੁੱਲ ਕਰਾਉਣਾ ਤਾਂ ਸੱਤਰ ਪਝੱਤਰ ਕਰੀ ਜਾਵਾਂਗੇ, ਕੋਈ ਫਾਇਦਾ ਨਹੀਂਗਾ।
ਹੂੰ ਹੂੰ
ਤਰੇਹਠ ਹਜ਼ਾਰ ਰੁਪਏ ਚੋਂ ਮਾਨਤਾਨ ਕਰਾਂਗੇ ਬਾਈ, ਪਰ ਤਰੇਹਠ ਹਜ਼ਾਰ ਰੁਪਇਆ ਮੁੱਲ ਵੱਛੀ ਦਾ ਬਾਈ ਕਰਨਾ ਨਹੀਂ ਕਿਸੇ ਨੇ। ਵੱਛੀ ਤੁਸੀਂ ਆਪ ਹੀ ਵੇਖ ਲੈ, ਜਾਤ ਬਰੀਡ ਕਿਸੇ ਪਾਸੋਂ ਨਹੀਂ ਖੁੰਝੀ ਬਾਈ।
ਹੂੰ ਇਹ ਤਾਂ ਗੱਲ ਹੈਗੀ ਆ ਦੋਸਤੋ, ਜਾਇਜ਼ ਹੀ ਡਿਮਾਂਡ ਆ, ਤਰੇਹਠ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ।
ਹਾਂਜੀ,
ਇੱਕ ਗੱਲ ਤੁਹਾਨੂੰ ਮੈਂ ਵਿੱਚ ਐਡ ਕਰ ਦੇਣਾ ਦੁਬਾਰਾ, ਮੱਛੀ ਪੂਰੀ ਚੰਗੀ ਆ, ਬਰੀਡ ਵਾਲੀ ਆ, ਹੈ ਪਹਿਲਣ ਆ, ਵਧੀਆ ਪੰਜ ਸੱਤ ਸੂਏ ਦੁੱਧ ਪਿਆਊ ਤੇ ਮੁੱਲ ਜਾਇਜ਼ ਹੀ ਆ ਤਰੇਹਠ ਹਜ਼ਾਰ।
ਬਾਕੀ ਆਏ ਆ ਬਾਈ ਵੀ ਲੇਵਾ ਨਹੀਂ ਕੋਈ ਟੁੱਟਵਾਂ ਲਮਕਵਾਂ, ਫਿੱਟ ਫਿੱਟ ਲੇਵੇ ਦੀ ਆ।
ਹਾਂ, ਫਿੱਟ ਫਿੱਟ ਲੇਵਾ।
ਬਾਕੀ ਟਾਈਮ ਤੋਂ ਟਾਈਮ ਵੀਰੇ ਕੋਈ ਵੀ ਆਪਣਾ ਚੋ ਕੇ ਲਿਜਾਵੇ, ਜਦੋਂ ਅਗਲੇ ਨੇ ਰੁਪਈਏ ਲਾਉਣੇ ਆ ਬਾਈ, ਤਾਂ ਗੱਲ ਹੀ ਨਿਬੜੀ ਆ।
ਹਾਂ, ਆਹ ਗੱਲ ਬਾਈ ਦੀ ਲੱਖ ਰੁਪਏ ਦੀ ਆ।
ਹਾਂਜੀ,
ਬਾਈ ਕਹਿੰਦਾ ਟਾਈਮ ਤੋਂ ਟਾਈਮ, ਯਾਨੀ ਕਿ ਸੁਬਾਹ ਛੇ ਸੱਤ ਵਜੇ ਅਗਲਾ ਆ ਜੇ, ਆਥਣੇ ਫੇਰ ਛੇ ਸੱਤ ਵਜੇ ਆ ਜੇ। ਜਦੋਂ ਬਾਈ ਕਹਿੰਦਾ ਅਗਲੇ ਨੇ ਪੈਸੇ ਲਾਉਣੇ ਆ ਕੰਡੇ ਤੇ ਜੋਖੇ, ਸਤਾਰਾਂ ਕਿਲੋ ਦੁੱਧ ਨੈਟ ਤਿਆਰ ਆ। ਦੋ ਨੰਬਰ ਤੇ ਆ ਜਾ ਬਾਈ।
ਦੋ ਨੰਬਰ ਬਾਈ ਚਾਰ ਦੰਦ ਆ ਜੀ।
ਚੌਗੀ।
ਹਾਂਜੀ, ਇਹ ਫਾਰਮ ਚੋਂ ਲਈ ਆ ਬਾਈ ਆਪਾਂ।
ਅੱਛਾ ਚੌਗੀ ਐ, ਵੇਖਣ ਨੂੰ ਆਹ ਲਵੀ ਜੀ ਲੱਗਦੀ ਇੱਕ ਨੰਬਰ।
ਚਾਰ ਦੰਦ ਆ ਬਾਈ ਆ। ਬਾਈ ਆਹ ਦੇਖ, ਇਹ ਆਹ ਲੈ,
ਲਓ ਜੀ, ਸਹੀ ਆ।
ਆਹ ਵੀ ਕੰਨਾਂ ਵਾਲੇ ਖੜੇ ਆ।
ਦੱਸੀਏ ਇਹਦੇ ਬਾਰੇ ਫਿਰ।
ਇਹ ਬਾਈ ਪਹਿਲਾ ਸੂਆ, ਚਾਰ ਦੰਦ ਆ। ਇਹ ਲਈ ਆਪਾਂ ਬਾਈ ਫਾਰਮ ਦੇ ਵਿੱਚੋਂ।
ਹੂੰ ਸਹੀ ਆ।
ਇੱਕ ਤਾਂ ਹੁੰਦਾ ਕਹਿਣ ਦਾ, ਆਪਾਂ ਗੱਲ ਵੀ ਕਰਾ ਦਾਂਗੇ ਬੰਦਿਆਂ ਨਾਲ, ਐਡਰੈਸ ਦੇ ਦਾਂਗੇ, ਭਲਾ ਜਾ ਕੇ ਵੇਖ ਆਉਣ।
ਹੂੰ ਠੀਕ ਹੈ।
ਇਹ ਬਾਈ ਬੰਦੇ ਨੇ ਆਪਾਂ ਨੂੰ ਮੰਨ ਲਾ ਲਿਖਤੀ ਰਿਕਾਰਡ ਦਿੱਤਾ, ਉਹ ਕਹਿੰਦਾ ਆਪ ਹੈਗੀ ਆ ਬਰੂਟ ਦੀ।
ਬਰੂਟ ਦੀ।
ਹਾਂਜੀ, ਸੀਮਨ ਇਹਦੇ ਲੱਗਾ ਡੈਨਮਾਰਕ ਦਾ ਜੀ।
ਠੀਕ ਹੈ।
ਆਪਾਂ ਗੱਲ ਹੀ ਕਰਾਵਾਂਗੇ ਬਾਈ, ਆਪਾਂ ਨੂੰ ਕੀ ਲੋੜ ਆਈ।
ਸਮਾਂ
ਸਮਾਂ ਬਾਈ ਇਹਦਾ ਹਜੇ ਪੂਰਾ ਮੰਨ ਲਾ ਹਫਤਾ ਪਿਆ।
ਦੁੱਧ ਕਿੰਨਾ ਕੁ ਪਿਆ ਜੀ?
ਦੁੱਧ ਬਾਈ ਵੀ ਉਹਦੀ ਨਾ ਥੋੜੀ ਜਿਹੀ ਬੰਦੇ ਦੀ ਮਜਬੂਰੀ ਬਣ ਗਈ ਸੀ, ਉਹਦੀ ਵਿਚਾਰੇ ਦੀ ਮਾਤਾ ਬਿਮਾਰ ਸੀਗੀ, ਮਾਲ ਨਹੀਂ ਉਹ ਤੋਂ ਬਾਹਲਾ ਸੰਭਿਆਗਾ, ਉਹ ਉੱਧਰ ਰਿਹਾ।
ਹੂੰ
ਉਹਦੀਆਂ ਤਾਂ ਪਹਿਲਣਾ ਵਹਿੜਾ ਮੰਨ ਲਾ ਤੀਹ ਤੀਹ ਕਿਲੋ ਦੇ ਜਾਂਦੀਆਂ ਦੁੱਧ। ਥੋੜੀ ਜਿਹੀ ਮੰਨ ਲਾ ਮਾਂ ਵਾਲੀ ਵੀ ਸਾਂਭਣ ਵਾਲੀ ਸੰਭੀ ਘੱਟ ਕਰਕੇ ਬਾਈ ਬਾਹਲਾ ਤਾਂ ਮੈਂ ਆਂਦਾ ਨਹੀਂ, ਬਾਈ ਤੇਈ ਕਿਲੋ ਦੁੱਧ ਤਾਂ ਬਾਈ ਪੋਲੇ ਜਿਹੇ ਹੱਥ ਨਾਲ ਦਿਓ ਬੱਚੀ ਯਾਰ।
ਠੀਕ ਹੈ। ਹੂੰ ਬੱਚੀ ਵੱਡੀ ਆ।
ਹਾਂ, ਬੱਚੀ ਵੱਡੀ ਆ। ਬਾਕੀ ਐ ਆ ਬਾਈ ਵੀ ਢਿੱਲਾਂ ਢੁੱਲਾਂ ਲੈ, ਇਹ ਲੈ, ਅਜੇ ਤਾਂ ਬਣੀ ਕੁਛ ਨਹੀਂ ਬਾਈ, ਹਜੇ ਤਾਂ ਅੱਜ ਆਹ ਭਾਂਜੀਆਂ ਪਾਉਣ ਲੱਗੀ ਆ ਲੈ।
ਹੂੰ ਹਾਂ ਦੋਸਤੋ, ਵਾਲਟਲਾਂ ਬਹੁਤ ਪਈਆਂ, ਕਾਗਜ਼ ਵਰਗਾ ਹਵਾਨਾ, ਪਤਲਾ ਜਮਾਂ।
ਬਾਕੀ ਐ ਆ ਵੀ ਪੂਰੀ ਬਣ ਕੇ ਸੁਣਾ ਬੱਚੀ ਨੇ ਵੀ, ਚਾਰੂ ਚੂਰੂ ਇਹ ਵੀ ਕਰਮ ਵਾਲੀ ਬਹੁਤ ਆ ਜੀ।
ਕੱਢੀ ਕੱਢੀਏ ਬਾਹਰ ਨੂੰ। ਦੋਸਤੋ, ਚਾਰੂ ਚੂਰੂ ਬਾਈ ਕਹਿੰਦਾ ਬਹੁਤ ਆ। ਪਹਿਲਣ, ਚਾਰ ਦੰਦ, ਚੌਗੀ ਵੈੜ, ਦੂਜਾ ਆ ਪਹਿਲਾ ਸੂਆ। ਦੁੱਧ ਬਾਈ ਕਹਿੰਦਾ ਦੁੱਧ ਤਾਂ ਵੱਧ ਪਿਆ ਜੂ, ਤੁਸੀਂ ਬਾਈ ਤੇਈ ਮੰਨ ਕੇ ਸੌਦਾ ਕਰ ਲਓ, ਇਹਨਾਂ ਦਾ ਬਾਈ ਕਹਿੰਦਾ ਆਰਾਮ ਨਾਲ ਪਿਆ ਜੂ, ਹਜੇ ਹਫਤੇ ਦੀ ਕੱਚੀ ਆ।
ਖੁੱਲੀ ਆ ਕਰਕੇ ਨਾ ਬਾਈ ਆ ਵੇਖ ਭਾਈ ਆ
ਠੀਕ ਹੈ ਦੋਸਤੋ, ਖੁੱਲੀ ਆਈ ਆ, ਫਾਰਮ ਦੀ ਵੀਡੀਓ ਹੈਗੀ ਆ, ਬਾਕੀ ਕੋਈ ਚੱਕਰ ਹੀ ਨਹੀਂਗਾ।
ਯਾਰ ਬਾਈ, ਆਪਾਂ ਐਡਰੈਸ ਦੇਵਾਂਗੇ ਸਾਰਾ ਬਾਈ।
ਐਡਰੈਸ ਬਾਈ ਕਹਿੰਦਾ ਆਪਾਂ ਦੇਵਾਂਗੇ ਸਾਰਾ, ਕੋਈ ਚੱਕਰ ਹੀ ਨਹੀਂ, ਅਗਲਾ ਜਾ ਕੇ ਪਤਾ ਕਰੇ।
ਆਪਾਂ ਹੁਣ ਪਿੱਛੇ ਬਾਈ ਸਿੰਗਾਂ ਵਾਲੀ ਦੀ ਵੀਡੀਓ ਪਾਈ ਸੀ, ਆਪਾਂ ਉਹ ਘਰੇਲੂ ਲਈ ਸੀ, ਆਪਾਂ ਘਰੇਲੂ ਦੱਸਿਆ ਸੀ।
ਹਾਂ ਹਾਂ ਹਾਂ
ਉਹ ਵੱਛੀ ਨਹੀਂ ਕਹਤਾ ਆਪਾਂ ਫਾਰਮ ਚੋਂ ਲਈ ਆ, ਜਿਹੜੀ ਫਾਰਮ ਚੋਂ ਲਈ ਹੋਈ ਉਹ ਫਾਰਮ ਦੀ ਕਵਾਂਗੇ ਬਾਈ।
ਦੋਸਤੋ, ਇਹ ਗੱਲ ਸਹੀ ਆ। ਪਰਸੋਂ ਚੌਥੇ ਵੀਡੀਓ ਬਣਾਈ ਸੀ, ਉਹ ਵੈੜ ਇਦੂ ਵੀ ਫੁੱਟ ਵੱਡੀ ਸੀ, ਚਿੱਟੇ ਰੰਗ ਦੀ ਸੀ, ਉਹਦੇ ਸਿੰਗ ਸੀਗੇ। ਬਾਈ ਕਹਿੰਦਾ ਘਰੇਲੂ ਲਈ ਆ, ਤੇ ਜੇ ਇਹਦੀ ਘਰੇਲੂ ਲਈ ਆ, ਘਰੇਲੂ ਲਈ ਆ, ਹਾਲਾਂਕਿ ਉਹ ਵੱਛੀ ਜੇ ਕੋਈ ਫਾਰਮ ਦੀ ਕਹਿੰਦਾ ਕੋਈ ਨਿੰਦ ਨਹੀਂ ਸਕਦਾ ਸੀ, ਕਿਉਂਕਿ ਬਰੀਡ ਬਾਹਲੀ ਸੀ, ਪਹਿਲਣ ਵੱਛੀ ਚਿੱਟੇ ਰੰਗ ਦੀ ਟੌਪ ਦੀ। ਤੇ ਬਾਈ ਨੇ ਉਦੋਂ ਕਿਹਾ ਸੀ ਇਹ ਘਰੇਲੂ ਲਈ ਆ, ਕੋਈ ਫਾਰਮ ਚੋਂ ਨਹੀਂ ਲਈ, ਆਪਾਂ ਐਵੇਂ ਸੋਹਣੀ ਬਾਹਲੀ ਕਰਕੇ ਬਾਹਲੀ ਕਰਕੇ ਐਵੇਂ ਕਹਿ ਦਈਏ ਫਾਰਮ ਚੋਂ ਲਈ ਆ, ਪਰ ਆਹ ਫਾਰਮ ਚੋਂ ਲਈ ਆ। ਗੱਠ ਵਾਂਗੂ ਲੇਵਾ ਪਿੱਛੇ ਨੂੰ ਵੱਧ ਆ, ਹਫਤੇ ਦੀ ਕੱਚੀ ਆ, ਬਲ ਢਿੱਲਾ ਬਹੁਤ ਪਈਆਂ।
ਇਹ ਤਾਂ ਸਟਾਰਟ ਹੋਈ ਆ ਬਾਈ ਬਣਨੀ, ਵੀ ਮੰਨ ਲਾ ਹੋ ਸਕਦਾ ਦਸ ਦਿਨ ਹੀ ਲੈ ਜੇ, ਹਫਤਾ ਤਾਂ ਲਿਜਾਣਾ ਹੀ ਲਿਜਾਣਾ ਬਾਈ ਵੱਛੀ ਨੇ ਯਾਰ।
ਹੂੰ ਸਹੀ ਆ। ਹਫਤਾ ਤਾਂ ਬਾਈ ਕਹਿੰਦਾ ਟੌਰ ਨਾਲ ਹੀ ਲੈ ਜਾਣਾ, ਹੋ ਸਕਦਾ ਦਸ ਦਿਨ ਲੈ ਜੇ, ਤੇ ਪੰਡਾਂ ਲਾ ਕੇ ਸੂ। ਬਾਕੀ ਹੁਣ ਤਾਂ ਰੁੱਤ ਵੀ ਵਧੀਆ ਆ ਚੱਲੀ, ਅੱਜ ਚਾਰ ਪੰਜ ਭਾਦੋਂ ਗਈ ਆ ਤੇ
ਬਾਈ ਹੁਣ ਤਾਂ ਮੀਂਹ ਪੈ ਗਿਆ, ਮੌਸਮ ਬਦਲ ਗਿਆ, ਬਸ ਕਰਮਾਂ ਵਾਲਿਆਂ ਦੇ ਇਹਨਾਂ ਦੀ ਦਿਨ ਆਈ ਹੁਣ।
ਹਾਂ ਹਾਂ ਭਾਦੋਂ ਭਾਦੋਂ ਹੀ ਆ, ਬਸ ਆਹੀ ਦਸ ਪੰਦਰਾਂ ਦਿਨ ਆ ਤੇ ਨਜ਼ਾਰੇ ਦੇ ਦੂ ਸਿਆਲੋਂ ਸਿਆਲ ਦੁੱਧ ਦੇ।
ਹਾਂਜੀ
ਕਿੰਨੇ ਦੀ ਬਾਈ ਚਾਹਣੇ ਜਾਇਜ਼ ਆ ਭਾ?
ਜੈ ਜੈ ਯਾਰ ਬਾਈ, ਆਪਾਂ ਕੋਈ ਅੱਸੀ ਪਚਾਸੀ ਨਹੀਂ ਮੰਗਦੇਗੇ, ਪਝੱਤਰ ਹਜ਼ਾਰ ਰੁਪਏ ਚੋਂ ਮਾਨ ਤਾਨ ਕਰਾਂਗੇ।
ਹੂੰ
ਬਾਕੀ ਆਏ ਆ ਬਾਈ ਵੀ ਵੱਛੀ ਮੰਨ ਲਾ ਸੂ ਸਵਾ ਗਈ, ਵੱਛੀ ਬੁੱਛੀ ਦੇ ਗਈ ਚੰਗੀ। ਹਾਂ ਸੀਮਨ ਦਾ ਜਿਹੜਾ ਬਾਈ ਆਪਾਂ ਨੂੰ ਇਹ ਨਹੀਂ ਆਪਾਂ ਨੂੰ ਪਤਾ ਵੀ ਇਹਦੇ ਸੈਕਸਡ ਲੱਗਾ ਕਿ ਨਾਨ ਸੈਕਸਡ ਲੱਗਾ, ਉਹ ਅਗਲੇ ਨੂੰ ਆਪਾਂ ਨੰਬਰ ਦੇ ਦਾਂਗੇ, ਅਗਲਾ ਆਪਦੀ ਗੱਲ ਕਰ ਲਵੇ ਵੀ ਕਿਹੜਾ ਸੀਮਨ ਆ, ਆਪਦੀ ਤਸੱਲੀ ਫੁੱਲ ਕਰੇ ਅਗਲਾ ਬਾਈ, ਆਪਣੇ ਨਾਲ ਭਲਾ ਫੇਰ ਸੌਦਾ ਕਰੇ।
ਸਹੀ ਆ। ਹੂੰ ਸਹੀ ਆ ਦੋਸਤੋ, ਬਰੂਟ ਦੀ ਆਪ ਹੈ, ਡੈਨਮਾਰਕ ਦਾ ਸੀਵਨ ਲੱਗਿਆ, ਆਈ ਨਹੀਂ ਪਤਾ ਸੈਕਸਡ ਲੱਗਾ ਕਿ ਨਾਨ ਸੈਕਸਡ ਲੱਗਾ, ਉਹ ਚਲੋ ਤੂੰ ਗੱਲ ਹੀ ਕਰ ਲੈਣੀ ਆ।
ਹਾਂਜੀ
ਪਿੰਡ ਕਾਹਨ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਦੋ ਜਾਨਵਰ ਫੁੱਲ ਚੰਗੇ ਚੰਗੇ ਦੁੱਧ ਵਾਲੇ, ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ ਬਾਈ ਦੇ ਘਰੇ ਆ ਜਾਓ, ਤਸੱਲੀ ਕਰਕੇ ਲੈ ਜਾਓ। ਹਫਤੇ ਦੀ ਕੱਚੀ ਕੱਚੀ ਆ ਵੱਛੀ, ਜਿੱਦਣ ਤਿਆਰ ਹੋ ਜਾਂਦੀ ਆ ਤੇ ਸੱਤਰ ਪਝੱਤਰ ਹਜ਼ਾਰ ਦੀ ਉਦਣ ਕਿਸੇ ਨੇ ਦੇਣੀ ਨਹੀਂ। ਮੁੱਲ ਤਾਂ ਦੂਰ ਦੀ ਗੱਲ ਰਹਿ ਗਈ, ਮੁੱਲ ਤਾਂ ਕਰੂ ਅਗਲਾ ਲੱਖ।
ਯਾਰ ਬਾਈ ਫਾਰਮ ਦੇ ਵਿੱਚ ਹੀ ਦੋਵੇਂ ਵੱਛੀਆਂ ਖੜੀਆਂ ਹੁੰਦੀਆਂ, ਮੰਨ ਲਾ ਆਹ ਵੱਛੀ ਦਾ ਲੱਖ ਤੋਂ ਬਾਹਰ ਮੁੱਲ ਹੋਣਾ ਸੀ, ਨਾ ਹੀ ਵੱਡਾ, ਇਹਦਾ ਨੱਬੇ ਹਜ਼ਾਰ ਮੰਗ ਲੈਣਾ ਸੀਗਾ ਅਗਲੇ ਨੇ, ਪਰ ਨਹੀਂ ਆਪਾਂ ਵੱਛੀ ਘਰੇਲੂ ਲਈ ਆ ਬਾਈ, ਠੀਕ ਆ ਕਿ ਨਾ?
ਹਾਂ, ਫਾਰਮ ਦਾ ਤਾਂ ਨਾਂ ਹੀ ਵੱਡਾ। ਹਾਂ ਸਹੀ ਆ। ਹੂੰ
ਆਹ ਵੱਛੀ ਆਪਾਂ ਫਾਰਮ ਚੋਂ ਜਿਹੜੀ ਫਾਰਮ ਚੋਂ ਲਈ ਉਹੀ ਕਵਾਂਗੇ ਬਾਈ, ਐਵੇਂ ਗਲਤ ਗੱਲ ਮੁੜ ਕੇ ਜੋ ਬਾਈ ਅਗਲੇ ਮੂਹਰੇ ਨੀਵੀਂ ਜਿਹੀ ਪਾ ਕੇ ਖੜਾਂਗੇ ਵੀ ਬਾਈ ਯਾਰ ਨਹੀਂ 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 ਬਾਈ, ਆਪਾਂ ਹਾਂ ਆਪਾਂ ਐਡਰੈਸ ਦੇਵਾਂਗੇ ਅਗਲੇ ਨੂੰ ਪ੍ਰੋਪਰ, ਅਗਲਾ ਪੂਰੀ ਤਸੱਲੀ ਕਰੇ, ਨਾਲੇ ਗਾਈਆਂ ਵੇਖ ਕੇ ਆਵੇ ਵੀ ਕਿਹੋ ਜਿਹੀਆਂ ਦੀ ਵੱਛੀ ਆ ਇਹ ਬਾਈ।
ਹਾਂ, ਇਹ ਤਾਂ ਕੀ ਫਾਇਦਾ। ਹੂੰ ਆਪਾਂ ਨਫਾ ਲੈਣਾ, ਝੂਠ ਕਾਹਤੋਂ ਮਾਰਨਾ। ਹਾਂ ਦੋਸਤੋ, ਬਾਈ ਕਹਿੰਦਾ ਨਾਲੇ ਅਗਲੇ ਦੇ ਫਾਰਮ 'ਚ ਗਾਵਾਂ ਵੇਖੇ ਕਿ ਕਿੰਨਾ ਗਾਵਾਂ ਦੀ ਵਹਿੜ ਆ ਇਹ, ਬਿਲਕੁਲ ਛੋਟੇ ਛੋਟੇ ਭਾ। ਸਤਿ ਸ਼੍ਰੀ ਅਕਾਲ।